ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ। ਆਪਾਂ ਨਾ ਅੱਜ ਬਣਾਉਂਦੇ ਹਾਂ ਕੜ੍ਹੀ ਤੇ ਚੌਲ ਬੱਚਿਆਂ ਵਾਸਤੇ। ਤੇ ਇੱਧਰ ਨਾ ਮੈਂ ਸਰ੍ਹੋਂ ਦਾ ਤੇਲ ਪਾ ਕੇ ਥੋੜ੍ਹਾ ਜਿਹਾ ਇਹਨੂੰ ਕਲਕਾ ਲਿਆ, ਇਹਦੇ ਵਿੱਚ ਧੂੰਆਂ ਨਿਕਲ ਗਿਆ, ਗੈਸ ਬੰਦ ਕਰਤੀ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ। ਪਹਿਲਾਂ ਨਾ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਗਲ ਜਾਣ। ਨਾਲ ਹੀ ਆਪਾਂ ਇਹ ਹਰੀ ਮਿਰਚ ਵੀ ਪਾ ਦਿਆਂਗੇ। ਪਿਆਜ਼ ਆਪਾਂ ਥੋੜ੍ਹਾ ਜਿਹਾ ਬਾਅਦ 'ਚ ਪਾਉਂਦੇ ਹਾਂ। ਇੱਧਰ ਆਪਾਂ ਵੇਸਣ ਲੈ ਲਿਆ ਤੇ ਇਹ ਦਹੀਂ ਵੀ ਲੈ ਲਈ ਆਪਾਂ ਫੈਂਟ ਕੇ। ਦਹੀਂ ਥੋੜ੍ਹੀ ਜਿਹੀ ਘੱਟ ਸੀ, ਮਤਲਬ ਹੈ ਤਾਂ ਪੂਰੀ ਖੱਟੀ, ਥੋੜ੍ਹੀ ਘੱਟ ਸੀਗੀ, ਇਸ ਕਰਕੇ ਮੈਂ ਦੋ ਟਮਾਟਰ ਪਾਤੇ, ਕਿਉਂਕਿ ਕੜ੍ਹੀ ਤਾਂ ਖੱਟੀ ਖੱਟੀ ਸਵਾਦ ਲੱਗਦੀ ਆ। ਆਪਾਂ ਨਾ ਪਹਿਲਾਂ ਥੋੜ੍ਹਾ ਪਾਣੀ ਪਾ ਕੇ ਇਹਨੂੰ ਫੈਂਟ ਲੈਂਦੇ ਆ। ਹੁਣ ਮੈਂ ਥੋੜ੍ਹੀ ਜਿਹੀ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਸੀ ਨਾ, ਤੇ ਹੁਣ ਆਪਾਂ ਇਹਨੂੰ ਗੈਸ ਜਲਾ ਲੈਂਦੇ ਹਾਂ। ਜਦੋਂ ਬਹੁਤ ਜ਼ਿਆਦਾ ਆਪਾਂ ਗਰਮ ਤੇਲ ਦੇ ਵਿੱਚ ਪਾ ਦਿੰਦੇ ਆ ਨਾ ਟਮਾਟਰ ਪਿਆਜ਼, ਤਾਂ ਫਿਰ ਉਹ ਮੱਚ ਜਾਂਦੇ ਆ। ਇਸ ਕਰਕੇ ਥੋੜ੍ਹਾ ਜਿਹਾ ਠੰਡਾ ਹੋ ਜੇ ਫੇਰ ਪਾਇਆ ਕਰੋ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਕਲਕਾ ਲਿਆ ਕਰੋ ਤੇ ਉਸ ਤੋਂ ਬਾਅਦ ਫੇਰ ਪਾਇਆ ਕਰੋ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਂਦੇ ਆ ਵੀ ਇਹਦੇ ਵਿੱਚ ਕੋਈ ਗੰਢ ਨਾ ਰਵੇ, ਗੰਢ ਨਾ ਰਵੇ ਕੋਈ। ਤੇ ਆਪਣਾ ਚੰਗੀ ਤਰ੍ਹਾਂ ਘੁਲ ਗਿਆ ਕੜ੍ਹੀ ਦਾ ਘੋਲ। ਤੇ ਆਹ ਨਾ ਜਿਹੜੇ ਹੁਣ ਆਪਾਂ ਟਮਾਟਰ ਪਾਏ ਸੀ, ਇਹ ਚੰਗੀ ਤਰ੍ਹਾਂ ਮੈਸ਼ ਹੋ ਗਏ। ਇਸ ਕਰਕੇ ਪਹਿਲਾਂ ਪਾਏ ਸੀ ਵੀ ਇਹ ਨਾ ਫਿਰ ਇਹ ਕੜ੍ਹੀ ਦੇ ਵਿੱਚ ਉੱਤੇ ਉੱਤੇ ਜੇ ਨਾ ਤੁਰੇ ਫਿਰਨਗੇ, ਤੇ ਹੁਣ ਇਹ ਚੰਗੀ ਤਰ੍ਹਾਂ ਘੁਲ ਜਾਣਗੇ, ਕਿਉਂਕਿ ਬੱਚੇ ਫਿਰ ਨਾ ਕੱਢ ਦਿੰਦੇ ਆ ਟਮਾਟਰ। ਇਹ ਆਪਾਂ ਆਲੂ ਆ ਤੇ ਤਿੰਨ ਪਿਆਜ਼ ਲਏ ਆ, ਇੱਕ ਹੀ ਆਲੂ ਪਾਇਆ ਆਪਾਂ। ਇਹਨਾਂ ਨੂੰ ਪਿਆਜ਼ਾਂ ਨੂੰ ਆਪਾਂ ਥੋੜ੍ਹਾ ਹੀ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਭੁੰਨਦੇ। ਮੈਂ ਨਾ ਜੀਰਾ ਭੁੱਲ ਗਈ ਪਾਉਣਾ, ਜਿਹੜੀ ਮੇਨ ਚੀਜ਼ ਹੈ ਵਿੱਚ ਪਾਉਣ ਵਾਲੀ। ਇਹ ਨਾ ਹੁਣ ਆਪਾਂ ਆਹ ਆਹ ਜਗ੍ਹਾ ਸਾਈਡ ਤੇ ਕਰਕੇ ਇੱਥੇ ਭੁੰਨ ਲਾਂਗੇ ਜੀਰਾ। ਥੋੜ੍ਹੀ ਜਿਹੀ ਹਿੰਗ ਪਾ ਦਿਆਂਗੇ। ਇਹ ਤਾਂ ਇੱਕ ਮਿੰਟ ਦੇ ਵਿੱਚ ਹੀ ਜੀਰਾ ਭੁੰਨਿਆ ਜਾਂਦਾ। ਲਓ, ਭੁੰਨਿਆ ਗਿਆ ਤਾਂ।
ਹੁਣ ਆਪਣੇ ਥੋੜ੍ਹੇ ਜਿਹੇ ਆਪਾਂ ਗੰਢੇ ਵੀ ਭੁੰਨ ਲਏ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਨਮਕ, ਮਿਰਚ ਤੇ ਹਲਦੀ। ਇਹ ਤੁਸੀਂ ਟੇਸਟ ਦੇ ਮੁਤਾਬਕ ਪਾ ਸਕਦੇ ਆ। ਨਾਲ ਦੀ ਨਾਲ ਹਲਕਾ ਜਿਹਾ ਪਾਣੀ ਪਾ ਦਿੰਦੇ ਹਾਂ, ਫਿਰ ਮੱਚਦਾ ਨਹੀਂ ਹੈਗਾ ਮਸਾਲਾ ਫਿਰ। ਹੁਣ ਕਾਫੀ ਦਿਨ ਹੋ ਗਏ ਸੀ ਬਣਾਈ ਨਹੀਂ ਸੀ, ਬੱਚੇ ਕੱਲ੍ਹ ਵੀ ਕਹਿਣ ਲੱਗੇ ਮੰਮਾ ਬਣਾ ਲਿਓ, ਤੇ ਕੱਲ੍ਹ ਫਿਰ ਸਬਜ਼ੀ ਹੋਰ ਬਣਾਈ ਤੇ ਅੱਜ ਮੈਂ ਕਿਹਾ ਮੈਂ ਉਹਨਾਂ ਦੇ ਸਕੂਲੋਂ ਆਉਣ ਤੋਂ ਪਹਿਲਾਂ ਬਣਾ ਲਵਾਂ, ਬੱਚੇ ਖਾ ਲੈਣਗੇ। ਲਓ ਜੀ, ਚੰਗੀ ਤਰ੍ਹਾਂ ਹੁਣ ਆਪਣਾ ਇਹ ਹੋ ਗਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਪਾ ਲੈਂਦੇ ਹਾਂ, ਨਾਲ ਨਾਲ ਆਪਾਂ ਹਿਲਾ ਲਾਂਗੇ ਵੀ ਥੱਲੇ ਨਾ ਲੱਗੇ। ਪਹਿਲੇ ਪਾਣੀ ਪਾ ਲਿਆ ਕਰੋ, ਕਿਉਂਕਿ ਜਦੋਂ ਆਪਾਂ ਪਾਣੀ ਪਾਉਂਦੇ, ਜਦੋਂ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਤਾਂ ਫਿਰ ਇਹ ਸਖਤ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਘੱਟੋ ਘੱਟ ਅੱਧਾ ਘੰਟਾ ਤਾਂ ਬਣੇ ਨਾ ਕੜ੍ਹੀ। ਫੁੱਲ ਆਂਚ ਤੇ ਅੱਧਾ ਘੰਟਾ ਬਣਾ ਦੋ, ਤੇ ਉਂਝ ਜੇ ਸਿਮ ਤੇ ਬਣਾਉਣੀ ਆ ਫਿਰ ਜ਼ਿਆਦਾ ਟਾਈਮ ਬਣਾ ਲਓ, ਕਿਉਂਕਿ ਕੜ੍ਹੀ ਤਾਂ ਜਿੰਨਾ ਰਿੱਝੀ ਜਾਊਗੀ ਉਨੀ ਬਹੁਤ ਵਧੀਆ ਬਣਦੀ ਆ। ਬਸ ਆਪਾਂ ਨੂੰ ਇੰਨੇ ਪਾਣੀ ਦੀ ਜ਼ਰੂਰਤ ਸੀ, ਆਪਾਂ ਇੰਨਾ ਪਾ ਲਿਆ। ਇੱਧਰ ਆਪਣੀ ਕੜ੍ਹੀ ਬਣੀ ਜਾਂਦੀ ਹੈ ਤੇ ਇੱਧਰ ਨਾ ਮੈਂ ਨਾਲ ਹੀ ਚੌਲ ਬਣਾ ਚੌਲ ਬਣਾ ਲੈਂਦੀ ਹਾਂ। ਗੈਸ ਤੇ ਮੈਂ ਅੱਗ ਮਚਾ ਤੀ ਪਹਿਲਾਂ। ਬਸ ਚੌਲ ਸਿਰਫ ਜੀਰੇ ਤੇ ਨਮਕ ਵਾਲੇ ਬਣਾਉਣੇ ਆ, ਕਿਉਂਕਿ ਇਹਦੇ ਵਿੱਚ ਪਕੌੜੇ ਵੀ ਪਾਉਣੇ ਆ ਕੜ੍ਹੀ ਦੇ। ਚੌਲਾਂ ਦੇ ਵਿੱਚ ਵੀ ਹਿੰਗ ਪਾਈ ਦੀ ਹੈ ਕਿ ਇਹ ਨਾ ਫਿਰ ਵਾਈ ਨਾ ਹੋਵੇ। ਕਿੱਧਰ ਗਈ ਕੜਛੀ? ਇੱਕ ਚਮਚ ਆਪਾਂ ਇਹਦੇ 'ਚ ਨਮਕ ਪਾ ਲੈਂਦੇ ਹਾਂ। ਚੌਲਾਂ ਦੇ ਹਿਸਾਬ ਨਾਲ ਆਪਾਂ ਪਾਣੀ ਪਾ ਲਿਆ।
ਮੈਂ ਨਾ ਚੌਲ ਪੰਜ ਕੁ ਮਿੰਟ ਪਹਿਲਾਂ ਭਿਉਂ ਕੇ ਰੱਖਤੇ ਸੀਗੇ। ਹੁਣ ਇਹਨੂੰ ਮੈਂ ਢੱਕ ਦਿੰਦੀ ਹਾਂ। ਬਸ ਇਹਨੂੰ ਮੈਂ ਇੱਕ ਇੱਕ ਵਿਸਲ ਵਜਾਊਂਗੀ ਚੌਲਾਂ ਨੂੰ ਤੇ ਫਿਰ ਇਹਨੂੰ ਦਸ ਮਿੰਟ ਵਾਸਤੇ ਢੱਕ ਕੇ ਰੱਖ ਦੂੰ, ਕਿਉਂਕਿ ਇਹ ਨਾ ਮੈਂ ਦਸ ਮਿੰਟ ਪਹਿਲਾਂ ਭਿਉਂਤੇ ਸੀ, ਫਿਰ ਬਹੁਤ ਜਲਦੀ ਬਣ ਜਾਂਦੇ ਆ। ਜੇ ਦੋ ਵਿਸਲਾਂ ਵਜਾਈਆਂ ਤਾਂ ਫਿਰ ਉਹ ਘੁਲ ਜਾਣਗੇ। ਇੱਧਰ ਨਾ ਆਪਣੀ ਕੜ੍ਹੀ ਬਣੀ ਜਾਂਦੀ ਆ ਤੇ ਮੈਂ ਨਾ ਇਹ ਬੁੜਕਦੀ ਆ, ਬੁਲਬੁਲੇ ਜਿਹੇ ਵੱਜਦੇ ਆ ਤੇ ਪਿੱਛੇ ਨਾ ਕੰਧਾਂ ਨੂੰ ਲੱਗਦੇ ਆ, ਇਸ ਕਰਕੇ ਥੋੜ੍ਹਾ ਜਿਹਾ ਉੱਪਰ ਕਰਤਾ, ਹੁਣ ਨਹੀਂ ਇਹ ਫਟਦੀ ਗੀ। ਕਹਿੰਦੇ ਢੱਕਦੇ ਤਾਂ ਨਹੀਂ ਹੁੰਦੇ ਕਿ ਥੋੜ੍ਹੀ ਜਿਹੀ ਬਸ ਐਵੇਂ ਕੀਤੀ ਹੈ ਵੀ ਡਿੱਗੇ ਨਾ। ਤੇ ਇੱਧਰ ਨਾ ਹੁਣ ਆਪਾਂ ਪਕੌੜੇ ਕੱਢਦੇ ਆਂ ਕੜ੍ਹੀ ਵਾਸਤੇ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਲਕ ਲਈ ਆ, ਦਸ ਕੁ ਪੱਤੇ, ਇੱਕ ਆਲੂ ਚੀਰਿਆ ਤੇ ਇੱਕ ਪਿਆਜ਼ ਚੀਰ ਲਿਆ। ਤੇ ਹਰੀ ਮਿਰਚ ਮੈਂ ਪਾਈ ਨਹੀਂ ਕਿਉਂਕਿ ਬੱਚਿਆਂ ਦੇ ਫਿਰ ਮੂੰਹ 'ਚ ਆ ਜਾਂਦੀ ਆ। ਤੇ ਇਹ ਆਪਾਂ ਨਮਕ, ਮਿਰਚ, ਹਲਦੀ, ਹਲਕੀ ਜਿਹੀ ਹਲਦੀ ਲਈ ਆ ਤੇ ਮਸਾਲਾ ਲਿਆ ਤੇ ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾ ਤਾ। ਤੇ ਹੁਣ ਇਹ ਜਿਹੜਾ ਵੇਸਣ ਆ ਨਾ, ਇਹ ਆਪਾਂ ਛਾਣ ਕੇ ਰੱਖ ਲਿਆ ਸੀਗਾ। ਤੇ ਹੁਣ ਮੈਂ ਇਹਦੇ ਵਿੱਚ ਪਾ ਲੈਂਦੀ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਪੰਜ ਕੁ ਚਮਚੇ ਪਾ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲੈਂਦੇ ਹਾਂ। ਹੁਣ ਇਹ ਆਪਣਾ ਪਕੌੜੇ ਕੱਢਣ ਵਾਸਤੇ ਇਹ ਬੈਟਰ ਤਿਆਰ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਨਾ ਆਪਣੀ ਇਹ ਜਿਹੜੀ ਹੈਗੀ ਆ ਵਿਸਲ ਵੱਜ ਗਈ, ਆਪਾਂ ਇੱਧਰ ਲਾਹ ਕੇ ਰੱਖ ਲੈਂਦੇ ਹਾਂ। ਇਹਨੂੰ ਆਪਾਂ ਇੱਧਰ ਰੱਖ ਲੈਂਦੇ ਹਾਂ। ਇੱਥੇ ਮੈਂ ਪਕੌੜੇ ਕੱਢ ਲੈਂਦੀ ਹਾਂ। ਇਹ ਹੋਰ ਰਿੱਝੀ ਜਾਊਗੀ ਕੜ੍ਹੀ। ਹੁਣ ਆਪਾਂ ਘੱਟ ਅੱਗ ਕਰ ਦਿੰਦੇ ਹਾਂ ਤੇ ਬਸ ਇਹਨੇ ਆਪਣੇ ਆਪ ਰਿੱਝੀ ਜਾਣਾ। ਇੱਧਰ ਆਪਾਂ ਤੇਲ ਗਰਮ ਕਰ ਲਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਪਕੌੜੇ ਕੱਢ ਲੈਂਦੇ ਹਾਂ।
ਅੱਜ ਕੱਲ੍ਹ ਨਾ ਸਰਦੀ ਦਾ ਟਾਈਮ ਆ ਤੇ ਬੱਚਿਆਂ ਨੂੰ ਛੁੱਟੀ ਹੁੰਦੀ ਆ ਸਾਢੇ ਤਿੰਨ ਵਜੇ, ਤੇ ਬੱਚੇ ਆਉਂਦੇ ਆ ਘਰੇ, ਕਈ ਵਾਰੀ ਚਾਰ ਵੱਜ ਜਾਂਦੇ, ਕਦੇ ਸਵਾ ਚਾਰ ਹੋ ਜਾਂਦੇ ਆ। ਇਸ ਤਰ੍ਹਾਂ ਆਉਂਦੇ ਆਉਂਦੇ ਤਾਂ ਉਹਨਾਂ ਦਾ ਟਾਈਮ ਹੋ ਜਾਂਦਾ, ਫਿਰ ਉਹਨਾਂ ਨੂੰ ਨਾ ਭੁੱਖ ਲੱਗੀ ਹੁੰਦੀ ਆ। ਤੇ ਅੱਜ ਕਹਿ ਕੇ ਗਿਆ, ਅੱਜ ਬਸ ਹੁਣ ਸਭ ਇਹਦਾ ਕੰਮ ਤਾਂ ਬਣ ਗਿਆ, ਜੇ ਕਿਸੇ ਨੇ ਰੋਟੀ ਖਾਣੀ ਹੋਈ ਤਾਂ ਲਾਹ ਦਿਆਂਗੇ, ਸ਼ਾਮ ਦਾ ਤਾਂ ਕੰਮ ਹੁਣੇ ਨਿਬੜ ਗਿਆ। ਕਿਉਂਕਿ ਬੱਚੇ ਨਾ ਫਿਰ ਜਦੋਂ ਇਸ ਵੇਲੇ ਆ ਕੇ ਕੁਛ ਖਾਂਦੇ ਆ ਤਾਂ ਰੱਜ ਕੇ ਖਾ ਹੀ ਲੈਂਦੇ ਆ, ਫਿਰ ਉਹਨਾਂ ਦਾ ਦਿਲ ਨਹੀਂ ਕਰਦਾ ਹੈਗਾ ਖਾਣ ਨੂੰ, ਫਿਰ ਆਪ ਨੂੰ ਐਂ ਹੁੰਦਾ ਵੀ ਹੁਣ ਭੁੱਖ ਹੀ ਪੈ ਗਈ। ਇਸ ਕਰਕੇ ਫਿਰ ਮੈਂ ਕਹਿਣਾ ਚੱਲ ਕਹਿ ਕੇ ਗਏ ਤੇ ਬਣਾ ਹੀ ਲਵਾਂ। ਲਓ ਜੀ, ਆਪਣਾ ਨਾ ਇਹ ਇੱਕ ਪੂਰ ਬਣ ਗਿਆ, ਦੂਸਰੇ ਵੀ ਕੱਢ ਲੈਂਦੇ ਹਾਂ, ਕਿਉਂਕਿ ਮੈਨੂੰ ਵੱਧ ਹੀ ਕੱਢਣੇ ਪੈਂਦੇ ਆ, ਫਿਰ ਬੱਚੇ ਖਾਣ ਨੂੰ ਵੀ ਮੰਗਦੇ ਆ। ਕਹਿ ਦਈਦਾ ਚੱਲ ਚਾਰ ਹੋਰ ਨਿਕਲ ਜਾਣਗੇ, ਹੁਣ ਕੱਢਣ ਤਾਂ ਲੱਗੇ ਹੀ ਆ, ਜਦੋਂ ਬਾਹਰ ਕਰ ਹੀ ਲਿਆ। ਵੈਸੇ ਤਾਂ ਸਿੰਪਲ ਵੀ ਵਧੀਆ ਤਾਂ ਬਣ ਜਾਂਦੀ ਕੜ੍ਹੀ, ਪਰ ਪਕੌੜੇ ਨਾ ਅਸੀਂ ਤਾਂ ਤਕਰੀਬਨ ਪਕੌੜੇ ਪਾਉਂਦੇ ਹੀ ਪਾਉਂਦੇ ਹਾਂ ਕੜ੍ਹੀ 'ਚ। ਚਲੋ ਚਾਰ ਕੁ ਕੱਢਾਂ, ਫਿਰ ਟੇਸਟੀ ਲੱਗਦੀ ਹੈ, ਸ਼ੁਰੂ ਤੋਂ ਆਦਤ ਹੀ ਆ। ਪੇਕੇ ਘਰੇ ਵੀ ਐਵੇਂ ਕੱਢਦੇ ਸੀਗੇ ਤੇ ਇੱਥੇ ਵੀ। ਤੇ ਫਿਰ ਉਵੇਂ ਨਾ ਜੇ ਕਈ ਵਾਰ ਕਿਤੇ ਬਣਾ, ਕਈ ਵਾਰੀ ਬਣਾ ਵੀ ਲਈਦੀ ਆ, ਐ ਨਹੀਂ ਹੈਗਾ ਕਿ ਨਹੀਂ ਬਣਾਉਂਦੇ। ਜੇ ਬਣਾ ਲਈਏ ਨਾ ਉਹ ਤਾਂ ਐਂ ਲੱਗਦਾ ਜਿਵੇਂ ਕੋਈ ਚੀਜ਼ ਮਿਸ ਹੁੰਦੀ ਆ, ਕੜ੍ਹੀ ਦਾ ਟੇਸਟ ਹੀ ਨਹੀਂ ਆਉਂਦਾ ਗਾ। ਪੰਜਾਬੀ ਕੜ੍ਹੀ ਪਕੌੜਾ ਤਾਂ ਕੜ੍ਹੀ ਤਾਂ ਪਕੌੜੇ ਵਾਲੀ ਵਧੀਆ ਲੱਗਦੀ ਆ। ਹਲਕੀ ਜਿਹੀ ਮਿਹਨਤ ਜ਼ਿਆਦਾ ਹੋ ਜਾਂਦੀ ਆ, ਬਸ ਇਕੱਲੇ ਪਕੌੜੇ ਕੱਢਣ ਵਾਲੇ, ਬਾਕੀ ਤਾਂ ਸਾਰਾ ਕੁਛ ਉਵੇਂ ਹੀ ਆ, ਕੋਈ ਇੰਨਾ ਫਰਕ ਨਹੀਂ ਪੈਂਦਾ ਹੈਗਾ। ਕੋਈ ਦਸ ਮਿੰਟ ਵੱਧ ਲੱਗ ਜਾਂਦੇ ਇੱਧਰ ਪਕੌੜੇ ਕੱਢਦਿਆਂ ਨੂੰ। ਲਓ ਜੀ, ਆਪਾਂ ਇਹ ਵੀ ਕੱਢ ਲਈ।
ਸਾਰੇ ਪਕੌੜੇ ਆਪਣੇ ਨਿਕਲ ਗਏ। ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਆਪਣੀ ਕੜ੍ਹੀ ਵੀ ਬਣ ਗਈ। ਗੈਸ ਆਪਾਂ ਬੰਦ ਕਰ ਦਿੰਨੇ ਹਾਂ ਤੇ ਫਿਰ ਮੈਂ ਇਹਦੇ ਵਿੱਚ ਨਾ ਉਹ ਪਾ ਦੂੰਗੀ ਕਸੂਰੀ ਮੇਥੀ। ਇਹ ਨਾ ਮੈਂ ਮੇਥੀ ਥੋੜ੍ਹੀ ਜਿਹੀ ਸਿੱਲੀ ਜਿਹੀ ਹੋ ਜਾਂਦੀ ਹੈ ਨਾ, ਇਸ ਕਰਕੇ ਨਾ ਮੈਂ ਥੋੜ੍ਹਾ ਜਿਹਾ ਇਹਨੂੰ ਸੇਕ ਲੈਂਦੀ ਹੁੰਦੀ ਹਾਂ ਮੇਥੀ ਨੂੰ। ਤੇ ਹੁਣ ਆਪਣਾ ਇਹਨੂੰ ਕੜ੍ਹੀ 'ਚ ਪਾ ਦਿੰਦੇ ਹਾਂ। ਪਕੌੜੇ ਵੀ ਆਪਾਂ ਨਾਲ ਦੀ ਨਾਲ ਹੀ ਵਿੱਚ ਪਾ ਦਿੰਦੇ ਹਾਂ ਹੁਣ, ਕਿਉਂਕਿ ਬੱਚਿਆਂ ਨੇ ਖਾਣੇ ਆ। ਜ਼ਿਆਦਾ ਨਹੀਂ ਪਾਉਂਦੀ ਗੀ, ਬਾਕੀ ਰੱਖ ਦੂੰਗੀ, ਥੋੜ੍ਹੇ ਪਾਉਂਗੀ। ਲਓ ਜੀ, ਲਓ ਜੀ, ਆਪਣੀ kadhi chawal ਬਣ ਕੇ ਹੋ ਗਈ ਤਿਆਰ। ਤੇ ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।